ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਗਰਮ ਸੂਟ ਦੀ ਕਲੈਕਸ਼ਨ। ਡੇਲੀ ਵੇਅਰ ਪਾਉਣ ਵਾਲੇ ਸੂਟ ਹੋਣਗੇ, ਹਲਕੇ ਫੁਲਕੇ ਹੋਣਗੇ, ਸਸਤੇ ਵੀ ਹੋਣਗੇ, ਠੀਕ ਹੈ। ਬਹੁਤ ਪਿਆਰੇ ਜਿਹੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ ਔਰ ਐਡਰੈਸ ਸਾਡਾ ਹੋਏਗਾ ਜੀ ਬਟਾਲਾ ਰੋਡ, ਅੱਡਾ ਅੰਮੋ ਨੰਗਲ, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ ਜੀ। ਐਡਰੈਸ ਅਗਰ ਤੁਸੀਂ ਸਾਡੀ ਲੋਕੇਸ਼ਨ ਜਾਣਨਾ ਚਾਹੁੰਦੇ ਜੀ ਤਾਂ ਸਭ ਤੋਂ ਆਸਾਨ ਤਰੀਕਾ ਹੈ, ਤੁਸੀਂ ਗੂਗਲ ਤੇ Ravinder fabric search ਕਰੋ ਤੇ ਤੁਹਾਨੂੰ ਸਾਡੀ ਲੋਕੇਸ਼ਨ ਮਿਲ ਜਾਏਗੀ, ਪ੍ਰੋਪਰ ਪਤਾ ਲੱਗ ਜਾਏਗਾ ਕਿ ਸ਼ਾਪ ਕਿੱਥੇ ਆ। ਵੈਸੇ ਸਾਡੀ ਬਟਾਲੇ ਦੇ ਬਿਲਕੁਲ ਨੀਅਰ ਅਬਾਊਟ ਸਾਡੀ ਸ਼ਾਪ ਆ, ਅੰਮੋ ਨੰਗਲ ਛੋਟਾ ਜਿਹਾ ਅੱਡਾ ਹੈ ਉੱਥੇ। ਔਰ ਡੇਲੀ ਮੈਂ ਇਸੇ ਕਰਕੇ ਦੱਸਦੀ ਹਾਂ ਕਿ ਤੁਸੀਂ ਵੀਡੀਓ ਦੇਖਦੇ ਹੋ ਤੇ ਤੁਹਾਨੂੰ ਪਤਾ ਲੱਗ ਜਾਏ ਕਿ ਕਿੱਥੋਂ ਦੀ ਵੀਡੀਓ ਹੈ, ਠੀਕ ਹੈ। ਪਰ ਫਿਰ ਵੀ ਤੁਸੀਂ ਬਹੁਤ ਫੋਨ ਕਰਦੇ ਹੋ, ਪੁੱਛਦੇ ਹੋ, ਐਡਰੈਸ ਹੀ ਪੁੱਛਦੇ ਹੋ ਕਿ ਕਿੱਥੇ ਆ। ਚਲੋ ਉਹ ਤੇ ਕੋਈ ਗੱਲ ਨਹੀਂ ਆ, ਬਟ ਫਿਰ ਵੀ ਇਹ ਚੀਜ਼ ਮੈਂ ਦੱਸੀ ਹੁੰਦੀ ਆ, ਠੀਕ ਹੈ। ਤੇ ਚਲੋ ਦੇਖਦੇ ਹਾਂ ਅੱਜ ਦੇ ਪਿਆਰੇ ਪਿਆਰੇ ਸੂਟ। ਸੂਟ ਆਉਣਗੇ ਜੀ ਪਸ਼ਮੀਨਾ ਚ, ਸਸਤੇ ਡੇਲੀ ਵੇਅਰ ਸੂਟ ਹੋਣਗੇ, ਮੈਚਿੰਗ ਸੂਟ ਨੇ। ਹੈਲੋ ਜੀ, ਹੈਲੋ, ਓਕੇ। ਇਹ ਆ ਗਿਆ, ਸ਼ਰਟ ਆ ਗਈ, ਨਾਲ ਤੁਹਾਨੂੰ ਪਸ਼ਮੀਨਾ ਦੀ ਬਾਟਮ ਮਿਲੂਗੀ ਬਹੁਤ ਸੋਹਣੀ, ਠੀਕ ਹੈ। ਹੈਲੋ, ਪਸ਼ਮੀਨਾ ਦੀ ਬਾਟਮ ਮਿਲੂਗੀ ਤੇ ਸ਼ਰਟ ਆ ਗਿਆ, 2.5 ਮੀਟਰ, 2.5 ਮੀਟਰ, 2.5 2.5 ਮੀਟਰ ਦੀ ਕੱਟ ਆਊਗੀ। ਬਹੁਤ ਸੋਹਣਾ ਸੂਟ ਆ ਤੇ 550 ਦਾ ਪ੍ਰਾਈਸ ਰਹੂਗਾ, ਠੀਕ ਹੈ। ਬੁਰ ਦੀ ਕੋਈ ਗਾਰੰਟੀ ਨਹੀਂ ਹੋਏਗੀ। ਵੈਸੇ ਤੇ 90% ਕਿਸੇ ਵੀ ਕੱਪੜੇ ਦੀ ਕੋਈ ਗਾਰੰਟੀ ਨਹੀਂ ਹੈ, ਸਰਦੀਆਂ ਵਾਲੇ ਦੀ ਤੇ ਖਾਸ ਕਰ ਕੋਈ ਗਾਰੰਟੀ ਨਹੀਂ ਆ, ਠੀਕ ਹੈ। ਤੇ ਚਲੋ ਫਿਰ ਵੀ ਟਰਸਟ, ਵਿਸ਼ਵਾਸ ਦੇ ਸਿਰ ਤੇ ਹੀ ਕਾਰੋਬਾਰ ਚੱਲਦੇ ਆ। ਅਸੀਂ ਵੀ ਕਿਸੇ ਤੇ ਵਿਸ਼ਵਾਸ ਕਰਕੇ ਲੈ ਕੇ ਆਉਂਦੇ ਆ ਤੇ ਤੁਸੀਂ ਵੀ ਸਾਡੇ ਤੇ ਵਿਸ਼ਵਾਸ ਕਰਕੇ ਲੈਂਦੇ ਹੋ, ਠੀਕ ਹੈ। ਪਰ ਇਹਨਾਂ ਨਾਰਮਲ ਜੀਆਂ ਚੀਜ਼ਾਂ ਦੇ ਦੇਖੋ, ਇਹਨਾਂ ਦਾ ਆਪਾਂ ਕੋਈ ਬੁਰ ਦੀ ਗਾਰੰਟੀ ਨਹੀਂ ਦੇ ਸਕਦੇ, ਬਟ ਕਈ ਵਾਰੀ ਬਹੁਤ ਵਧੀਆ ਰਹਿ ਜਾਂਦੀਆਂ। ਇਹ ਕੋਈ ਚੱਕਰ ਨਹੀਂ ਹੁੰਦਾ ਕਿ ਆਪਾਂ ਸਸਤਾ ਲਿਆ ਹੈ ਤੇ ਉਹ ਚੱਲੇਗਾ ਨਹੀਂ, ਠੀਕ ਹੈ। ਡੇਲੀ ਵੇਅਰ ਪਾਉਣ ਵਾਸਤੇ ਬਹੁਤ ਸੋਹਣੇ ਸੂਟ ਨੇ, ਲਓ ਤੇ ਇੰਜੋਏ ਕਰੋ ਸਰਦੀਆਂ ਨੂੰ, ਠੀਕ ਹੈ। ਹੈਲੋ ਜੀ, ਇਸ ਤਰ੍ਹਾਂ ਦੀ ਮੈਚਿੰਗ ਆਏਗੀ ਬਹੁਤ ਸੋਹਣੀ, ਨੇਵੀ ਬਲੂ ਦੇ ਨਾਲ ਮੈਚਿੰਗ ਸਲਵਾਰ, 550 ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਜੀ ਆਪਣੇ ਕੋਲ, ਹੈਲੋ ਜੀ, ਫਰੋਜ਼ੀ ਕਲਰ ਆ ਗਿਆ, ਠੀਕ ਹੈ। ਸੇਮ ਹੀ ਹੋਏਗਾ ਪੈਟਰਨ, ਸੇਮ ਹੀ ਬਾਟਮ ਲੱਗੀ ਹੋਏਗੀ, ਬਾਟਮ ਵਧੀਆ ਵਾਲੀ ਸਗੋਂ ਲੱਗੀ ਹੋਈ ਆ। ਸ਼ਰਟ ਥੋੜੀ ਨਾਰਮਲ ਆ ਪਰ ਬਹੁਤ ਸੋਹਣੀ ਆ, ਹਲਕੀ ਫੁਲਕੀ ਜੀ, ਲਾਈਨਿੰਗ ਲੂਈਨਿੰਗ ਵਾਲਾ ਕੋਈ ਝੰਜਟ ਨਹੀਂ ਆ ਤੇ ਹਲਕਾ ਫੁਲਕਾ ਜਿਹਾ ਸੂਟ ਤੁਹਾਡਾ ਬਣ ਕੇ ਰੈਡੀ ਹੋ ਜਾਏਗਾ। ਔਰ ਮੈਚਿੰਗ ਹੋਣ ਦਾ ਕਰਕੇ ਥੋੜਾ ਜਿਹਾ ਸੋਹਣਾ ਵੀ ਲੱਗਦਾ ਹੈ, ਕਿਉਂਕਿ ਮੈਚਿੰਗ ਸੂਟ ਥੋੜਾ ਜਿਹਾ ਜ਼ਿਆਦਾ ਅਟਰੈਕਟਿਵ ਲੱਗਦਾ ਹੈ। ਜਦੋਂ ਆਪਾਂ ਉਹਦੇ ਨਾਲ ਪਜਾਮਾ ਬਣਾ ਲਈਏ, ਜੋ ਮਰਜ਼ੀ ਬਣਾਏ, ਸੋਹਣਾ ਲੱਗਦਾ ਹੈ, ਠੀਕ ਹੈ। ਤੇ 550 ਪ੍ਰਾਈਸ ਰਹੇਗਾ। ਸੈਕਿੰਡ ਕਲਰ, ਫਿਰ ਆ ਗਿਆ ਜੀ ਥਰਡ ਕਲਰ, ਇਹ ਵਾਲਾ ਆ ਗਿਆ ਗ੍ਰੀਨ ਕਲਰ। ਇਹਦੇ ਨਾਲ ਵੀ ਤੁਹਾਨੂੰ ਬਾਟਮ ਮਿਲੂਗੀ। ਥੋੜਾ ਬਹੁਤਾ 19-21 ਹੋ ਸਕਦੀ ਕਲਰ ਕੰਟਰਾਸਟ ਦੀ, ਇਹਦੇ ਵਿੱਚ ਜ਼ਿਆਦਾ ਲੱਗ ਰਿਹਾ, ਵੈਸੇ ਇੰਨਾ ਹੈ ਨਹੀਂ ਆ। ਆ ਲਓ ਜੀ, ਥੋੜਾ ਬਹੁਤਾ ਹੋਏਗਾ, ਉਹ ਤੁਸੀਂ ਚੈੱਕ ਕਰ ਲੈਣਾ, ਜਿਹੜਾ ਪੀਸ ਤੁਹਾਨੂੰ ਚੰਗਾ ਲੱਗੇਗਾ ਉਹ ਲੈ ਲੈਣਾ, ਠੀਕ ਹੈ। ਬਾਕੀ ਸ਼ਾਪ ਤੇ ਤੇ ਸੇਲ ਹੋ ਹੀ ਰਹੇ ਆ ਇਹ। ਫਿਰ ਆ ਗਿਆ ਜੀ ਮਸਟਰਡ ਕਲਰ, ਕਿਸੇ ਕਿਸੇ ਦੀ ਨਾ ਬਿਲਕੁਲ ਮੈਚਿੰਗ ਡਿਟੋ ਆ। ਆ ਲਓ ਜੀ, ਬਾਕੀ ਇਹ ਜਿਹੜਾ ਕੱਪੜਾ ਹੈ ਪਿਓਰ ਦਾ ਲੱਗਿਆ, ਇਸ ਕਰਕੇ ਜ਼ਿਆਦਾ ਸ਼ਾਈਨ ਕਰਦਾ ਪਿਆ। ਆ ਲਓ ਜੀ, ਮਸਟਰਡ ਕਲਰ ਬਹੁਤ ਸੋਹਣਾ ਜਿਹਾ, 550 ਪ੍ਰਾਈਸ। ਤੇ ਇੱਕ ਕਲਰ ਆ ਗਿਆ ਜੀ ਗ੍ਰੇ ਕਲਰ, ਠੀਕ ਹੈ, ਓਕੇ। ਇਹ ਗ੍ਰੇ ਕਲਰ ਜਿਹੜਾ ਆ ਗਿਆ, ਇਹ ਤੁਹਾਨੂੰ ਮਿਲੇਗੀ 2.5-2.5 ਮੀਟਰ ਦੀ ਕੱਟ। ਆ ਲਓ ਜੀ, ਤੇ ਇਹਦਾ ਤੁਸੀਂ 2.5-2.5 ਮੀਟਰ ਦੀ ਕੱਟ ਦਾ ਪੂਰਾ ਸੂਟ ਵੀ ਆਲ ਓਵਰ ਮਤਲਬ ਬਣਾ ਸਕਦੇ ਜੀ। ਆਲ ਓਵਰ ਸੂਟ ਇਸ ਤਰ੍ਹਾਂ 2.5 ਮੀਟਰ, 2.5 ਮੀਟਰ ਪੂਰਾ ਸੂਟ ਹੋ ਗਿਆ, ਠੀਕ ਹੈ। ਆ ਲਓ ਜੀ, ਕਿਸੇ ਨੇ ਸ਼ਰਟ ਲੈਣੀ ਹੋਏਗੀ ਕੱਲੀ ਤੇ ਉਸ ਹਿਸਾਬ ਨਾਲ ਫਿਰ ਤੁਹਾਨੂੰ ਪੈਸੇ ਹਾਫ ਕਰਕੇ ਲੱਗ ਜਾਏਗੀ। ਵੈਸੇ ਕੱਲੀ ਦਾ ਕੋਈ ਫਾਇਦਾ ਨਹੀਂ ਆ, ਪੂਰਾ ਸੂਟ ਲਓ, ਸੂਟ ਬਣਾਓ। ਇੱਕ ਗਾਜਰੀ ਕਲਰ ਆ ਜਾਏਗਾ, ਇਹ ਵੀ ਫੁੱਲ ਸੂਟ ਹੈ 2.5-2.5 ਮੀਟਰ ਦਾ। ਇਹ ਕੱਟ ਪੀਸਾਂ 'ਚ ਹੈ, ਇਸੇ ਕਰਕੇ ਸਸਤੇ ਆ ਸੂਟ, ਠੀਕ ਹੈ। ਸਲਵਾਰ ਆਪ ਲਗਵਾਈ ਹੋਈ ਆ। ਲਓ ਜੀ, ਤੇ ਗਾਜਰੀ ਕਲਰ, ਪ੍ਰਾਈਸ 550 ਰਹੇਗਾ। ਫਿਰ ਤੁਹਾਨੂੰ ਮੈਂ ਦਿਖਾਉਣੀ ਆ ਸਸਤੇ ਸੂਟ, ਮੈਂ ਦਿਖਾਉਣੀ ਆ ਬਾਅਦ ਵਿੱਚ, ਪਹਿਲਾਂ ਇਹ ਦਿਖਾ ਦਿੰਨੀ ਆ। ਅਲਪਾਈਨ ਦਾ ਇੱਕੋ ਹੀ ਸੂਟ ਆਪਣੇ ਕੋਲ ਔਰ ਇੰਨੇ ਕੁ ਸਾਰਾ ਮੈਸੇਜ ਆਏ ਨੇ, ਨਿਊ ਸਟਾਕ ਆਰਡਰ ਦਿੱਤਾ ਹੋਇਆ ਹੈ, ਕੱਲ ਤੱਕ ਸ਼ਾਇਦ ਪਹੁੰਚ ਜਾਏਗਾ, ਠੀਕ ਹੈ। ਆ ਲਓ, ਅਲਪਾਈਨ ਦਾ ਸੂਟ ਹੈ ਵਧੀਆ ਵਾਲਾ, ਠੀਕ ਹੈ, ਤੇ ਬਹੁਤ ਹੀ ਸੋਹਣਾ ਪੀਸ ਹੈ। ਸਾਰੇ ਪੀਸ ਆਪਣੇ ਕੋਲ ਸੇਲ ਹੋ ਗਏ, ਇੱਕੋ ਹੀ ਪੀਸ ਬਚਿਆ, 650 ਪ੍ਰਾਈਸ ਦਾ। ਕੋਈ ਬੁਰ ਨਹੀਂ ਆਉਣੀ ਇਹਦੇ ਉੱਤੇ, ਇਹਦੀ ਗਾਰੰਟੀ ਦੇ ਸਕਦੀ ਹਾਂ ਮੈਂ। ਇਹਦੇ ਉੱਤੇ ਕੋਈ ਬੁਰ ਨਹੀਂ ਆਉਣੀ, ਕੋਈ ਇਹ ਸ਼ਰਿੰਕ ਨਹੀਂ ਹੋਣਾ, ਕੁਛ ਨਹੀਂ ਹੋਣਾ। ਇੰਨਾ ਸੋਹਣਾ ਸੂਟ ਰਹਿੰਦਾ ਹੈ, ਬਹੁਤ ਸੋਹਣਾ, ਠੀਕ ਹੈ। ਕਲਰ ਵੀ ਐਵੇਂ ਦਾ ਹੀ ਰਹੇਗਾ ਜਿਵੇਂ ਦਾ ਹੈਗਾ ਹੈ। 650 ਪ੍ਰਾਈਸ ਲੱਗੇਗਾ। ਫਿਰ ਆ ਗਈ ਸ਼ੰਕਰ ਦੀ ਅਲਪਾਈਨ। ਹਲੋ ਜੀ, ਨਿੱਕੀ ਨਿੱਕੀ ਬੂਟੀ, ਬਹੁਤ ਸੋਹਣਾ ਪੀਸ ਆ। ਹਲੋ ਜੀ, ਠੀਕ ਹੈ। ਹਲੋ, ਕਲਰ ਚੈੱਕ ਕਰੋ ਕਿ ਕਲਰ ਕਿੰਨਾ ਕੁ ਪਿਆਰਾ ਲੱਗਦਾ ਪਿਆ। ਇਹਦੇ ਉੱਤੇ ਥੋੜੀ ਜਿਹੀ ਤੁਸੀਂ ਲੈਸ ਲਗਾਓਗੇ ਨਾ, ਥੋੜੀ ਜਿਹੀ ਡਿਜ਼ਾਈਨਿੰਗ ਕਰੋਗੇ ਤੇ ਸੁਪਰ ਵਾਲਾ ਸੂਟ ਬਣੇਗਾ, ਉਹ ਵੀ ਸਰਦੀਆਂ ਵਾਲਾ, ਠੀਕ ਹੈ ਜੀ। ਇਹਦਾ ਪ੍ਰਾਈਸ ਲੱਗੇਗਾ ਜੀ 800 ਰੁਪਇਆ। ਸ਼ੰਕਰ ਬ੍ਰਾਂਡ ਦੀ ਅਲਪਾਈਨ ਵਧੀਆ ਵਾਲੀ। ਨੈਕਸਟ ਆ ਗਿਆ ਸ਼ੰਕਰ ਬ੍ਰਾਂਡ ਦਾ ਹੀ ਰਾਜਾ ਰਾਣੀ ਸੂਟ। ਹਲੋ ਜੀ, ਸ਼ੰਕਰ ਬ੍ਰਾਂਡ ਦਾ ਰਾਜਾ ਰਾਣੀ ਸੂਟ ਪਸ਼ਮੀਨਾ ਚ, ਬਹੁਤ ਸੋਹਣਾ ਪਸ਼ਮੀਨਾ ਹੈ। ਬੁਰ ਬਾਰ ਨਹੀਂ ਆਏਗੀ, ਠੀਕ ਹੈ। ਫੁੱਲ ਗਾਰੰਟੀ ਨਹੀਂ ਹੈ, ਪਰ ਨਹੀਂ ਆਏਗੀ, ਕਿਉਂਕਿ ਕੱਪੜੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਹੈ ਕਿ ਇਹਦੇ ਉੱਪਰ ਬੁਰ ਵਾਲਾ ਕੋਈ ਚਾਂਸ ਹੈ ਨਹੀਂ ਆ। ਬਹੁਤ ਸੋਹਣਾ ਪੀਸ ਆ। ਹਲੋ ਜੀ, ਸ਼ੰਕਰ ਦਾ ਪੀਸ ਆ, ਕਲਰ ਬਹੁਤ ਸੋਹਣਾ ਹੈ, ਨਾ ਗਾਜਰੀ, ਨਾ ਰੈੱਡ, ਨਾ ਮੈਰੂਨ, ਨਾ ਵਾਈਨ, ਬਹੁਤ ਸੋਹਣਾ ਜਿਹਾ ਕਲਰ ਆਊਗਾ। ਹਲੋ ਜੀ, 800 ਰੁਪਏ ਪ੍ਰਾਈਸ ਲੱਗੇਗਾ, ਵਿਦ ਸ਼ਿਪਿੰਗ the price ਇਹ ਹੋਏਗਾ। ਫਿਰ ਆ ਗਿਆ ਫਰੋਜ਼ੀ ਕਲਰ।
ਹਾਂਜੀ, ਫਰੋਜ਼ੀ ਕਲਰ ਆ ਗਿਆ। ਆਹ ਲਓ ਜੀ, ਤੇ ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਸੋਹਣਾ ਹੈ, ਜਿਹੜਾ ਮਰਜ਼ੀ ਇਹਨੂੰ ਪਾ ਸਕਦਾ। ਪਸ਼ਮੀਨਾ ਹੈਗਾ ਸ਼ੰਕਰ ਬ੍ਰਾਂਡ ਦਾ ਔਰ 5 ਮੀਟਰ ਦੀ ਕੱਟ ਆਏਗੀ 800 ਰੁਪਏ ਦੀ, ਠੀਕ ਹੈ। ਫੇਰ ਆਏਗਾ ਜੀ ਇਹ ਵਾਲਾ ਪੀਸ, ਮੂੰਗੀਆ ਕਲਰ ਔਰ ਬਹੁਤ ਸੋਹਣਾ ਇਹਦੇ ਉੱਤੇ ਮੰਡਪ ਬਣਿਆ ਹੋਇਆ ਹੈ ਔਰ ਵਿਆਹ ਹੀ ਹੋ ਰਿਹਾ ਹੈ, ਠੀਕ ਹੈ। ਆਹ ਲਓ ਜੀ, ਇਸ ਤਰ੍ਹਾਂ ਦਾ ਇਹਦੇ ਉੱਤੇ ਸੀਨ ਆ, ਮੂੰਗੀਆ ਕਲਰ ਆ, ਬਹੁਤ ਪਿਆਰੇ ਜਿਹੇ ਪੀਸ ਆ। ਕੋਰਡ ਸੈੱਟ ਵੀ ਬਹੁਤ ਸੋਹਣੇ ਬਣਨਗੇ, ਸੂਟ ਵੀ ਬਹੁਤ ਸੋਹਣੇ ਬਣਨਗੇ। 800 ਪ੍ਰਾਈਸ ਆ। ਨੈਕਸਟ ਆ ਗਿਆ ਯੈਲੋ, ਮਸਟਰਡ ਯੈਲੋ ਕਲਰ ਔਰ ਗ੍ਰੇਸ ਬਹੁਤ ਹੈ ਸੂਟ ਦੀ। ਇਹਦੀ ਹਲਕੀ ਹਲਕੀ ਸ਼ਾਈਨ ਤੁਸੀਂ ਚੈੱਕ ਕਰ ਸਕਦੇ ਜੇ। ਜਿਹੜਾ ਥ੍ਰੈਡ ਲੱਗਿਆ ਹੁੰਦਾ ਨਾ, ਉਹਦਾ ਹੀ ਪ੍ਰਾਈਸ ਆ। ਜਿਹਨੂੰ ਵਧੀਆ ਲੱਗਿਆ ਹੁੰਦਾ, ਉਥੋਂ ਦੀ ਉਹਦੀ ਲੁੱਕ ਵਧੀਆ ਆਏਗੀ। ਪਾਇਆ ਹੋਇਆ ਵੀ ਪ੍ਰੀਮੀਅਮ ਲੱਗੇਗਾ, ਬਹੁਤ ਸੋਹਣਾ ਲੱਗੇਗਾ ਸੂਟ ਵੀ, ਅੱਛੀ ਕੁਆਲਿਟੀ ਦਾ ਪਾਇਆ ਹੋਇਆ। ਸ਼ੰਕਰ ਬ੍ਰਾਂਡ, 800 ਰੁਪਏ ਪ੍ਰਾਈਸ। ਫੇਰ ਆਏਗਾ ਜੀ ਅਲਪਾਈਨ ਬਜ਼ੁਰਗਾਂ ਵਾਸਤੇ। ਹੈਲੋ ਜੀ, ਬਜ਼ੁਰਗਾਂ ਨੂੰ ਬੁਰ ਤੋਂ ਬੜੀ ਚਿੜ ਆਉਂਦੀ ਆ। ਤੇ ਇਹ ਆ ਗਿਆ ਕਲਰ, ਬਹੁਤ ਸੋਹਣਾ ਲਾਈਟ ਜਿਹਾ ਬਾਵਾ ਪੀਚ ਕਲਰ ਜਿਹਾ, ਲਾਈਟ, ਬਿਲਕੁਲ ਲਾਈਟ, ਮਤਲਬ ਲਾਗੋਂ ਕਰੂੰਗੀ ਤੇ ਫੇਰ ਹੀ ਪਤਾ ਲੱਗੂਗਾ ਇਹ ਕਿਹੜਾ ਕਲਰ ਆ, ਇਸ ਤਰ੍ਹਾਂ ਦਾ, ਠੀਕ ਹੈ। 5 ਮੀਟਰ ਦੀ ਕੱਟ ਆ, 550 ਪ੍ਰਾਈਸ ਆ ਅਲਪਾਈਨ। ਨੈਕਸਟ ਆ ਗਿਆ ਜੀ ਘਿਓ ਕਪੂਰੀ ਜਿਹਾ ਰੰਗ ਆ, ਪੀਲਾ ਪੀਲਾ ਜਿਹਾ, ਥੋੜਾ ਪਿਸਤਾ ਪਿਸਤਾ ਪੀਲਾ ਪੀਲਾ ਜਿਹਾ ਲੱਗਦਾ, ਠੀਕ ਹੈ। ਇਹ ਲਓ, ਹੁਣ ਤੁਸੀਂ ਕਹਿਣਾ ਪਿਸਤਾ ਤੇ ਪੀਲੇ ਦਾ ਕੀ ਮਿਲਾਵਟ ਹੋਊਗੀ, ਇਸ ਤਰ੍ਹਾਂ ਦੀ ਭਾਅ ਮਾਰਦਾ ਜੀ, ਠੀਕ ਹੈ। ਇਹ ਲਓ, 550 ਪ੍ਰਾਈਸ। ਨੈਕਸਟ ਆ ਗਿਆ ਪਿੰਕ ਕਲਰ ਔਰ ਕੱਪੜਾ ਬਿਲਕੁਲ ਲਾਈਟ ਵੇਟ, ਜਿਸ ਤਰ੍ਹਾਂ ਬਜ਼ੁਰਗਾਂ ਨੂੰ ਹੁੰਦਾ ਤੇ ਹੌਲਾ ਜਿਹਾ ਕੱਪੜਾ ਹੋਵੇ ਔਰ ਪਰ ਹੋਵੇ ਗਰਮ ਤੇ ਬੁਰ ਨਾ ਆਵੇ। ਆਹ ਲਓ ਜੀ, ਪਿੰਕ ਕਲਰ, ਤਿੰਨ ਕਲਰ ਆਣਗੇ, ਤਿੰਨੇ ਕਲਰ ਬਹੁਤ ਸੋਹਣੇ ਆ। 550 ਪ੍ਰਾਈਸ, ਰੇਟ ਵੀ ਸੋਹਣਾ ਮਿੱਠਾ, ਠੀਕ ਹੈ। ਫੇਰ ਤੁਹਾਨੂੰ ਦਿਖਾਉਣੀ ਆ ਮੈਂ, ਇਹ ਲਓ ਜੀ, ਰੈੱਡ ਕਲਰ, ਠੀਕ ਹੈ। 5 ਮੀਟਰ ਦੀ ਕੱਟ, ਰੈੱਡ ਕਲਰ ਦਾ ਪਸ਼ਮੀਨਾ ਦਾ ਸੂਟ ਆਊਗਾ। ਆਹ ਲਓ, ਠੀਕ ਹੈ। ਬੁਰ ਦੀ ਕੋਈ ਗਾਰੰਟੀ ਨਹੀਂ ਆ। ਪ੍ਰਾਈਸ ਲੱਗੇਗਾ ਜੀ ਓਨਲੀ 400 ਰੁਪਇਆ 5 ਮੀਟਰ ਕੱਟ ਦਾ। Red colour, red maroon colour. ਫਿਰ ਆ ਗਿਆ ਇਹਦੇ ਵਿੱਚ ਪਿੰਕ ਕਲਰ, ਬਹੁਤ ਸੋਹਣਾ ਪਿੰਕ ਕਲਰ ਆ। ਪ੍ਰਾਈਸ 400 ਰੁਪਇਆ ਵਿਦ ਸ਼ਿਪਿੰਗ ਦਾ। ਆ ਲਓ ਜੀ, ਠੀਕ ਹੈ। ਨੈਕਸਟ ਆ ਗਿਆ ਜੀ ਯੈਲੋ ਕਲਰ, 300 ਰੁਪਇਆ, 5 ਮੀਟਰ 300 ਰੁਪਏ ਦਾ ਸੂਟ ਆਏਗਾ। ਯੈਲੋ ਕਲਰ ਲਾਈਨਿੰਗ ਵਾਲਾ ਸਟੱਫ ਆ, ਗਰਮ ਪਸ਼ਮੀਨੇ ਦਾ ਸੂਟ ਹੋਏਗਾ, ਬੁਰ ਦੀ ਕੋਈ ਗਾਰੰਟੀ ਨਹੀਂ ਹੈ। ਬਲੈਕ ਕਲਰ, ਇਹ ਵੀ ਤੁਹਾਨੂੰ ਪਏਗਾ ਜੀ 300 ਰੁਪਏ ਦਾ, ਠੀਕ ਹੈ, ਵਿਦ ਸ਼ਿਪਿੰਗ the price ਆ। ਬਲੈਕ ਕਲਰ 300 ਰੁਪਏ ਦਾ ਸੂਟ ਆ, ਘਰੇ ਪਾਉਣ ਲਈ ਸੁਪਰ ਵਾਲੀ ਆਈਟਮ ਆ, ਠੀਕ ਹੈ। ਫਿਰ ਆਏਗਾ ਜੀ ਵਾਈਨ ਕਲਰ, ਇਸ ਤਰ੍ਹਾਂ 300 ਰੁਪਏ ਦਾ ਸੂਟ ਹੋਏਗਾ। ਬਹੁਤ ਸੋਹਣਾ ਕਲਰ ਆ, ਸੋਹਣਾ ਸੂਟ ਹੈ। ਹੈਲੋ ਜੀ, ਨੈਕਸਟ ਆ ਗਿਆ ਜੀ ਬਜ਼ੁਰਗਾਂ ਵਾਸਤੇ ਹੀ ਲਾਈਟ ਕਲਰ ਦਾ ਸੂਟ ਆ, ਨਿੱਕੀ ਨਿੱਕੀ ਬੂਟੀ ਵਾਲਾ। 5 ਮੀਟਰ ਦਾ ਪ੍ਰਾਈਸ ਲੱਗੇਗਾ ਜੀ 300 ਰੁਪਿਆ। ਹੈਲੋ ਜੀ, ਠੀਕ ਹੈ, ਵਿੱਚ ਹੀ ਸ਼ਿਪਿੰਗ ਹੋਏਗੀ। ਕਲਰ ਆ ਗਿਆ ਗ੍ਰੀਨ ਗ੍ਰੀਨ, ਇੱਕ ਆ ਗਿਆ ਗ੍ਰੇ ਕਲਰ। ਲਓ ਜੀ, ਗ੍ਰੇ ਕਲਰ, ਸਸਤਾ ਤੇ ਸੋਹਣਾ ਤੇ ਟਿਕਾਊ ਮਾਲ, ਠੀਕ ਹੈ ਜੀ। ਹੈਲੋ, 300 ਰੁਪਏ ਦਾ 5 ਮੀਟਰ। ਇੱਕ ਕਲਰ ਆ ਗਿਆ ਜੀ ਸਕਿਨ ਕਲਰ, ਠੀਕ, 300 ਰੁਪਏ ਦਾ 5 ਮੀਟਰ ਸੂਟ ਆਏਗਾ। ਬਹੁਤ ਸੋਹਣੇ ਸੂਟ ਹੈ, ਸਸਤੇ ਵੀ ਹੈ ਤੇ ਸੋਹਣੇ ਵੀ ਹੈ। ਹੁਣ ਜਿਹੜਾ ਪੀਸ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ ਹੈ, ਭੇਜਣਾ ਸਾਡੇ WhatsApp number ਦੇ ਉੱਪਰ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ। Thank you, ਧੰਨਵਾਦ।